ਤੁਹਾਡਾ ਕੀ ਕਹਿਣਾ ਚਾਹੋਗੇ ਅੱਜ ਦਰਬਾਰ ਸਾਹਿਬ ਪਹੁੰਚੇ ਜੀ ਅੱਜ ਦੇ ਬੇਟੇ ਨੂੰ ਵੱਡੀ ਖੁਸ਼ਖਬਰੀ ਦੇ ਚਲਾ ਰਹੇ ਮੇਰਾ ਨਾਮ ਜਗਿੰਦਰ ਸਿੰਘ ਔਇਲਾ ਜੀ ਇਹ ਮੇਰਾ ਬੇਟਾ ਮਨਾਰ ਸਿੰਘ ਔਇਲਾ ਇਹ ਇਹ ਬਣਿਆ ਸਪੇਨ ਦੇ ਵਿੱਚ ਰਾਈਨ एयर ਦੇ ਵਿੱਚ ਪਾਇਲਟ ਬਣਿਆ ਫਸਟ ਆਫੀਸਰ ਹੋ ਤਾਂ ਜੀ ਤੇ ਹਰ 500 ਘੰਟੇ ਬਾਅਦ ਜਦੋਂ ਪ੍ਰਮੋਟ ਹੋ ਜਾਂਦੇ ਆ ਤੇ ਇੱਕ ਵਾਰ ਪ੍ਰਮੋਟ ਹੋ ਚੁੱਕੇ ਆ ਦੂਸਰੀ ਵਾਰ ਗੱਲ ਕੀ ਬਹੁਤ ਜਲਦੀ ਆ ਕਿ ਜਲਦੀ ਪ੍ਰਮੋਟ ਹੋ ਜਾਣਗੇ ਤੇ ਇਹ ਕੈਪਟਨ ਤੱਕ ਪਹੁੰਚਣ ਲਈ ਤਕਰੀਬਨ 2.5 ਤੋਂ 2500 ਤੋਂ 3000 ਘੰਟਾ ਚਾਹੀਦਾ ਹੁੰਦਾ ਜੀ ਤੇ ਜਲਦੀ ਗੱਲ ਕਰਕੇ ਆਪਣੇ ਟਾਰਗੇਟ ਵੱਲ ਪਹੁੰਚ ਰਹੇ ਆ ਇੰਨਾ ਘਮਾਨ ਮਹਿਸੂਸ ਹੋਇਆ ਕਿ ਜੇ ਜੀ ਮਾਣ ਜੇ ਮਾਣ ਤੁਸੀਂ ਕਹੋ ਤੇ ਇਹ ਸ਼ਬਦ ਨਹੀਂ ਬਿਆਨ ਕੀਤੇ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਪਰ ਇਹ ਸਾਰੀ ਮਾਣ ਤੋਂ ਵੱਧ ਜਿਹੜੀ ਗੱਲ ਹੈ ਜੀ ਉਹ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ ਉਹਨਾਂ ਦੀ ਬਖਸ਼ਿਸ਼ ਹੈ ਜੀ ਚਿਲਾਕੀ ਕੋਈ ਨਹੀਂ ਇਸ ਚੀਜ਼ ਦੇ ਵਿੱਚ ਇਹ ਜਿੱਦਾਂ ਗੱਲ ਕੀ ਜਦੋਂ ਆਪਾਂ ਉਹਦਾ ਓਟ ਆਸਰਾ ਲੈਨੇ ਉਹ ਚੰਗੇ ਰਸਤੇ ਅਕਾਲਪੁਰ ਖ ਦਿੰਦਾ ਵਾ ਚੰਗੇ ਰਸਤੇ ਗੜਗੀ ਬੇਟੇ ਨੂੰ ਦਿੱਤੇ ਤੇ ਇੱਥੇ ਤੱਕ ਪਹੁੰਚ ਸਕੇ ਆ ਜਿਹੜੇ ਬੱਚੇ ਬਾਹਰ ਜਾਂਦੇ ਆ ਉਹਨਾਂ ਨੂੰ ਕੋਈ ਕਰਨੀ ਦਿੰਦਾ ਪਰ ਜਿਹੜੇ ਵੀ ਠੀਕ ਆ ਜੀ ਉੱਥੇ ਵੀ ਮੋਟੀਵੇਸ਼ਨ ਵਾਸਤੇ ਤਕਰੀਬਨ ਬੁਲਾਉਂਦੇ ਆ ਇਹਨਾਂ ਨੂੰ ਜਿੱਥੇ ਵੀ ਗੱਲ ਕੀ ਹੋ ਸਕਦਾ ਪਰ ਮੇਰਾ ਵੀ ਇਹੀ ਸੁਨੇਹਾ ਵਾਂ ਵੀ ਆਪਣੇ ਗੜਗੀ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਟ ਕਰੋ ਬੇਸ਼ੱਕ ਗੜਗੀ ਵੱਡੀਆਂ ਪ੍ਰਾਪਰਟੀਆਂ ਨਾ ਬਣਾਓ ਵੱਡੀਆਂ ਜ਼ਿਆਦਾ ਦਾ ਨਾਮ ਬਣਾਓ ਕੋਈ ਚੱਕਰ ਨਹੀਂ ਤੁਹਾਡਾ ਜੇ ਬੱਚਾ ਸੋਹਣਾ ਐਜੂਕੇਟ ਹੋ ਗਿਆ ਸੋਹਣੀ ਕਿਸੇ ਕਾਲ ਦੀ ਮੰਜ਼ਲ ਤੇ ਪਹੁੰਚ ਗਿਆ ਤੇ ਉਹ ਉਹਨਾਂ ਦੀ ਪ੍ਰਾਪਰਟੀ ਆ ਜੇ ਸੋਚਣ ਦਾ ਢੰਗ ਆ ਜੀ ਆਪਣਾ ਤੇ ਮੈਂ ਤੇ ਇਹੀ ਸਮਝਦਾ ਜੀ ਆਪਣੇ ਬੱਚਿਆਂ ਨੂੰ ਕੀ ਨਾ ਸਪੋਰਟ ਹਰ ਮਾਪਾ ਬਾਪ ਕਰਦਾ ਜੀ ਪਰ ਮੈਂ ਕਹਿੰਦਾ ਵੀ ਜੋ ਵੀ ਜਦੋਂ ਬਚਪਨ ਤੋਂ ਗੱਲ ਕੀ ਆਪਣੇ ਬੱਚਿਆਂ ਨੂੰ ਸਮਝਣ ਦੀ ਜ਼ਰੂਰਤ ਆ ਖੁੱਲੀਆਂ ਗੱਲਾਂ ਕਰੋ ਉਹਨਾਂ ਦੇ ਨਾਲ ਜਿੱਧਰ ਨੂੰ ਗੱਲ ਕੀ ਬੱਚਾ ਜਾਂਦਾ ਉਹਦੀ ਸਪੋਰਟ ਵਾਹਿਗੁਰੂ ਤੇ ਕੋਈ ਵੀ ਕੀ ਨਾ ਜਿੱਦਾਂ ਅੱਜਕੱਲ ਬੱਚਿਆਂ ਦਾ ਰਿਆਨ ਆ ਕਿ ਗੈਰਕਾਨੂੰਨੀ ਢੰਗ ਦੇ ਨਾਲ ਵੀ ਦੂਸਰੇ ਦੇਸ਼ਾਂ ਦੇ ਵਿੱਚ ਜਾ ਰਹੇ ਆ ਅਗਰ ਤੁਸੀਂ ਲੀਗਲੀ ਸਭ ਕੁਝ ਕਰਨਾ ਚਾਹੁੰਦੇ ਆ ਸਿਰਫ ਘਾਟ ਇਨਫੋਰਮੇਸ਼ਨ ਦੀ ਹੈ ਜੀ ਮੈਂ ਸਮਝਦਾ ਜਦੋਂ ਆਪਾਂ ਨੂੰ ਇਨਫੋਰਮੇਸ਼ਨ ਨਹੀਂ ਨਾ ਉਦੋਂ ਹੀ ਆਪਾਂ ਕੋਈ ਨਾ ਕੋਈ ਗਲਤ ਸਟੈਪ ਲੈ ਲੈਂਦੇ ਆ ਜਦੋਂ ਆਪਾਂ ਨੂੰ ਪ੍ਰੋਪਰ ਗੱਲ ਕੀ ਇਨਫੋਰਮੇਸ਼ਨ ਹੁੰਦੀ ਹੈ ਇੱਥੋਂ ਤੱਕ ਕਿ ਕਈ ਵਾਰੀ ਆਪਣੇ ਰਿਸ਼ਤੇਦਾਰਾਂ ਕੋਲੋਂ ਲੁਕੋਨੇ ਜਿਹੜੇ ਕਿ ਪਹਿਲਾਂ ਬਾਹਰ ਗਏ ਹੁੰਦੇ ਬਿੱਲ ਸੈਟਲ ਹੁੰਦੇ ਆ ਆਪਾਂ ਨੂੰ ਚਾਹੀਦਾ ਵਾ ਪਹਿਲਾਂ ਸਭੋਂ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰੀਏ ਤਾਂ ਕਿ ਅਸੀਂ ਕਿਸੇ ਗਲਤ ਰਸਤੇ ਦੇ ਨਾਲ ਗੱਲ ਕੀ ਚੱਲੀਏ ਕਿਸੇ ਠੱਗੇ ਨਾਲ ਨਹੀਂ ਆਈਏ ਬਾਅਦ ਵਿੱਚ ਉੱਥੇ ਪਹੁੰਚ ਕੇ ਕੋਈ ਫਾਇਦਾ ਨਹੀਂ ਪਰਾਪਕਈਰੀ ਕੋਈ ਜੀਆਂ ਲਕਾਉਂਦੇ ਰਹਿੰਨੇ ਆ ਮੈਂ ਕਹਿੰਦਾ ਇਹ ਚੀਜ਼ਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਰਿਸ਼ਤੇਦਾਰਾਂ ਕੋਲੋਂ ਆਪਣੇ ਸੱਜਣਾਂ ਮਿੱਤਰਾਂ ਕੋਲੋਂ ਪਹਿਲਾਂ ਗੱਲ ਕੀ ਜਾਣਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਕੀ ਕਹਣਾ ਚਾਹਗ੍ਰੀ ਏਡੀ ਵੱਡੀਓ ਫਲਪ ਵੀ ਮਿਲਿਆ ਸੁਕਰਾਣਾ ਕਰਨ ਪਹੁੰਚੇ ਦੇ ਅਗਰ ਸਿਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ ਮੇਰਾ ਨਾਮ ਜੀ ਮਹਾਰਾਜ ਸਿੰਘ ਔਜਲਾ ਤੇ ਅੱਜ ਦਾ ਮੇਨ ਮਕਸਦ ਇਹੀ ਆ ਜੀ ਤੇ ਮਹਾਰਾਜ ਜੀ ਦੇ ਸਾਹਮਣੇ ਇਹ ਆਪਣੇ ਟਾਰਗੇਟ ਤੇ ਪਹੁੰਚੇ ਹੋਇਆ ਉਹਨਾਂ ਦੀ ਸ਼ੁਕਰਾਨਤਾ ਕਰਨੀ ਤੇ ਬਸ ਜੀ ਇਹ ਬਹੁਤ ਬਹੁਤ ਜਿਆਦਾ ਕਿਰਪਾ ਹੋਈ ਜੀ ਕਿਤੇ ਜੋਬ ਲੱਗੀ ਤੇ ਕਿਹਨਾਂ ਜਾਓਗੇ ਬਤੌਰ ਸਿੱਖ ਦੇ ਤੌਰ ਤੇ ਤੁਹਾਨੂੰ ਜੋਬ ਮਿਲੀ ਹੈ ਕਿੰਨਾ ਮਾਣ ਮਹਿਸੂਸ ਕਰਦੇ ਸਭ ਤੋਂ ਪਹਿਲਾਂ ਜੀ ਜੀ ਸਭ ਤੋਂ ਪਹਿਲਾਂ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਆਪ ਵੀ ਅੱਜ ਤੇ ਪਹੁੰਚਿਆ ਗਿਆ ਤੇ ਸਿੱਖ ਹੋਣ ਦੇ ਤੇ ਤੇ ਸਭ ਤੋਂ ਵੱਧ ਮਾਣ ਮੇਨੋਂ ਮੇਰੀ ਫੈਮਿਲੀ ਦਾ ਤੇ ਮੇਰੀ 에ਰਲਾਈਨਾਂ ਜੀ ਰਾਇਨੇਰ ਯੂਰਪ ਦੀ ਸਭ ਤੋਂ ਵੱਡੀ ਕਹਿ ਸਕਦੇ ਤੇ ਸਭ ਤੋਂ ਵੱਧ ਪੈਸੰਦ ਰਸੀ ਟ੍ਰਾਂਸਪੋਰਟ ਕਰਦੇ ਤੇ ਸਾਰੀ ਯੂਰਪ ਦੇ ਵਿੱਚ ਜੀ ਆਪਰੇਟ ਅਸੀਂ ਕਰਦੇ ਸੀ ਸਫਰ ਕਿਵੇਂ ਦਾ ਰਿਹਾ ਜੀ ਅੱਜ ਸ਼ੁਰੂਆਤੀ ਦੌਰ ਦੇ ਵਿੱਚ ਸਫਰ ਕਿਵੇਂ ਸ਼ੁਰੂ ਹੋਇਆ ਮਹਾਰਾਜ ਜੀ ਦੀ ਕਿਰਪਾ ਨਾਲ ਜੀ ਬਹੁਤ ਸ਼ਾਨਦਾਰ ਜੀ ਕਿਵੇਂ ਕਿੰਨੀ ਕਿੰਨੀ ਉਮਰ ਕਿੰਨਾ ਕੰਪੀਟੀਸ਼ਨ ਦਿਨਾਂ ਤੱਕ ਕਿ ਜਦੋਂ ਕੋਰਸ ਕੀਤਾ ਜਦੋਂ ਪੜਾਈ ਕੀਤੀ ਪੜਾਈ ਤੋਂ ਬਾਅਦ ਕੋਰਸ ਸ਼ੁਰੂ ਹੋਇਆ ਤੱਕ ਕਿੰਨਾ ਸਮਾਂ ਲੱਗਿਆ ਉਹ ਕਿੰਨੀ ਕਿੰਨੀ ਮਿਹਨਤ ਕਰਨੀ ਦੇਖੋ ਜੀ ਮਿਹਨਤ ਬਿਨ ਬਗੈਰ ਕੁਛ ਨਹੀਂ ਹੋ ਸਕਦਾ ਤੇ ਇਸ ਆਪਣੇ ਟਾਰਗੇਟ ਤੇ ਪਹੁੰਚ ਲਈ ਬਹੁਤ ਹੀ ਛੋਟੀ ਗੱਲ ਨਹੀਂ ਪਰ ਬਹੁਤ ਹੀ ਵੱਡੀ ਗੱਲ ਨਹੀਂ ਸਭ ਤੋਂ ਤਗੜਾ ਐਡਵਾਈਸ ਜੇ ਮੈਂ ਕਿਸੇ ਨੂੰ ਵੀ ਦੇਣਾ ਹੋਵੇ ਉਹ ਇਹੀ ਆ ਵੀ ਜਿਹੜੀ ਚੀਜ਼ ਆ ਵੀ ਤੁਹਾਨੂੰ ਪੂਰਾ ਕਰਨ ਚਾਹਵਾ ਚਾਹੇ ਉਹ ਫੇਰ ਚੀਜ਼ ਜਿੰਨੀ ਮਾੜੀ ਓਕੀ ਹੋਵੇ ਤੁਸੀਂ ਕਰ ਸਕਦੇ ਤੇ ਪਰ ਮਿਹਨਤ ਬਿਨ ਬਗੈਰ ਕੁਛ ਨਹੀਂ ਹੋ ਸਕਦਾ